What the g- ਕੀ ਧਰਮ ਉਹ ਦੇ ਦੇ ਜ਼ਹਿਰ ਨਹੀਂ ਕੋਈ ਚ ਕੋਈ ਡਰ ਨਹੀਂ ਕੋਈ ਧਰਮ ਦਾ ਗਲੇ ਲਗਦੇ ਹੋਣ ਕੇ ਕੇ ਫਰਜ਼ ਨਿਭਾਉਣਾ ਏ ਹੋਣ ਕੇ ਕੇ ਫਰਜ਼ ਨਿਭਾਉਣਾ ਏ ਜਿਤਾਉਣਾ ਏ ਜਿਤਾਉਣਾ ਏ ਪੰਜਾਬ ਦਾ ਪੁੱਤ ਜਿਤਾਉਣਾ ਏ ਹਰ ਇਨਕਲਾਬ ਇਨਕਲਾਬ ਬੋਲੇ ਸੋਨਿਆ ਗੁਰੂ ਅਰਜਨ ਦੇਵ ਇੱਕ ਤਰੀਕ ਨੂੰ ਤਿਆਰ ਤਖਤਾ ਪੈਤੋਂਗੇ ਬੱਚਿਆਂ ਵਾਸਤੇ ਬੋਰਡ ਨਹੀਂ ਮੰਗਾਇਆ ਮੈਂ ਤੁਹਾਡੇ ਬੱਚਿਆਂ ਵਾਸਤੇ ਬੋਰਡ ਮੰਗਾਇਆ ਇੱਕ ਤਰੀਕ ਨੂੰ 13 ਜੀਓ ਕਰ ਦੋ ਫਿਰੋਜ਼ਪੁਰ ਆਇਓ ਪਿੱਛੇ ਨਾ ਰਹਿ ਜਾਓ ਝਾੜੂ ਝਾੜੂ ਹੋ ਗਈ ਕਿਹਨੂੰ ਕੱਟ ਜਿੱਤ ਬੱਕੀਆ ਜਿੱਤ ਬੱਕੀਆ ਕਿ ਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਾਵੇ ਨਾ ਉਹ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਨਹਿਰਾ ਕੱਸੀਆਂ ਦੇ ਵਿੱਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਵਾਰ ਸਾਹਿਬ ਚਾਹੁੰਦੇ ਸੀ ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਚਾਹੁੰਦੇ ਸੀ ਉਸ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਸਾਲੇ ਜੀਜੇ ਨੇ ਕੋਸੀ ਲੋਕ ਕਹਿੰਦੇ ਰੱਜੇ ਪੁੱਜੇ ਪਰ ਅਸੀਂ ਬੜੇ ਭੁਖੜਵੇ ਬੀਚੋ ਗੱਨਾ ਪੈ ਗਿਆ ਜਵਾਕਾਂ ਦਾ ਹੁੱਫੜਵੇ ਮੇਰਾ ਸੁੱਕੀ ਜਾਏ ਖੂਨ ਵੇ ਉੱਡੀ ਜਾਏ ਸਕੂਨ ਵੇ ਜਉ ਜਉ ਨੇੜੇ ਆਈ ਜਾਵੇ ਫੋਟਾ ਵਾਲੀ ਇੱਕ ਜੂਨ ਵੇ ਅਸੀਂ ਮੌਜ ਬੜੀ ਲੁੱਟੀ ਐ ਭੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ जगदीप सिंह काका बरार उन्होंने वोटा के कामयाब करो तवारी खत्म साड़ी शुरू